ਭਾਜਪਾ ਵਾਲਿਆਂ ਨੂੰ ਆਰਐਸਐਸ ਦੱਸਣ ਵਾਲੇ ਰਵਨੀਤ ਬਿੱਟੂ ਅੱਜ ਆਪਣਾ ਸਟੈਂਡ ਸਪਸ਼ਟ ਕਰਨ। ਕਿਸਾਨਾਂ ਦੇ ਹੱਕ ਦੇ ਵਿੱਚ ਨਾਰਾ ਮਾਰਨ ਵਾਲੇ ਰਵਨੀਤ ਬਿੱਟੂ ਅੱਜ ਕਿਸਾਨਾਂ ਦੀ ਗੱਲ ਕਿਉਂ ਨਹੀਂ ਕਰ ਰਹੇ? ਤੇ ਉੱਥੇ ਹੀ ਅੱਜ ਦੱਸ ਦਈਏ ਕਿ ਮੰਤਰੀ ਤਰੁਣਪ੍ਰੀਤ ਸੋਹਨ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਉਹਨਾਂ ਨੇ ਕਈ ਸਵਾਲ ਹੈ ਜਿਹੜੇ ਕਿ ਰਵਨੀਤ ਬਿੱਟੂ ਨੇ ਕਰੇ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਆਮ ਆਦਮੀ ਪਾਰਟੀ ਖੜੀ ਹੈ, ਪਰੰਤੂ ਰਵਨੀਤ ਬਿੱਟੂ ਦੇ ਵੱਲੋਂ ਜਿਹੜਾ ਕਿ ਭਾਜਪਾ ਵਾਲਿਆਂ ਨੂੰ ਆਰਐਸਐਸ ਦੇ ਦੱਸਿਆ ਜਾ ਰਿਹਾ ਸੀ ਤੇ ਅੱਜ ਉਹ ਖੁਦ ਭਾਜਪਾ ਚ ਨੇ, ਤੇ ਹੁਣ ਉਹ ਕਿਉਂ ਨਹੀਂ ਸਪਸ਼ਟ ਕਰਦੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੇ ਕਿਉਂ ਗੱਲ ਹੈ ਜਿਹੜੀ ਕਿ ਨਹੀਂ ਕੀਤੀ। ਤੇ ਜਿਸ ਦੇ ਵਿੱਚ ਹੁਣ ਤਰੁਣਪ੍ਰੀਤ ਸੋਹਨ ਦੇ ਵੱਲੋਂ ਕਈ ਸਵਾਲ ਹੈ ਜਿਹੜੇ ਕਿ ਚੱਕੇ ਜਾ ਰਹੇ ਨੇ, ਕੁਝ ਤਿੱਖੇ ਨਿਸ਼ਾਨੇ ਭਾਜਪਾ ਵਾਲਿਆਂ ਦੇ ਵੱਲੋਂ ਵੀ ਸਾਧੇ ਜਾ ਰਹੇ ਨੇ। ਤੇ ਉੱਥੇ ਇੱਕ ਆਡੀਓ ਜਿਹੜੀ ਕਿ ਉਹਨਾਂ ਦੇ ਵੱਲੋਂ ਦਿਖਾਈ ਜਾ ਰਹੀ ਹੈ ਤੇ ਜਿਸ ਦੇ ਵਿੱਚ ਜਿਹੜੇ ਕਿ ਸੋਹਨ ਦੇ ਵੱਲੋਂ ਰਵਨੀਤ ਬਿੱਟੂ ਨੂੰ ਲੈ ਕੇ ਵੱਡੇ ਖੁਲਾਸੇ ਤੱਕ ਕੀਤੇ ਜਾ ਰਹੇ ਨੇ। ਹੋਰ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰਵਨੀਤ ਬਿੱਟੂ ਦੀ ਇੱਕ ਆਡੀਓ Video ਸੁਣਾਉਣ ਲੱਗੇ ਹਾਂ, ਪਹਿਲਾਂ ਸੁਣਿਓ, ਉਸ ਤੋਂ ਬਾਅਦ ਚੋਂ ਫਿਰ ਫੈਸਲਾ ਕਰਿਓ ਕਿ ਜਿਹੜੀਆਂ ਨਸੀਹਤਾਂ ਦੇਣ ਵਾਲੇ ਰਵਨੀਤ ਬਿੱਟੂ ਨੇ, ਇਹਨਾਂ ਦੀ ਅਸਲੀਅਤ ਕੀ ਆ। ਆ ਜਿਹੜਾ ਸੁਣਿਓ।
ਇਹ ਬੀਜੇਪੀ ਵਾਲੇ ਆਰਐਸਐਸ ਵਾਲੇ ਆ। ਇੱਥੋਂ ਪਤਾ ਲੱਗਦਾ ਵੀ ਅਸੀਂ ਇੱਥੇ ਗੁਰੂ ਦਾ ਜਾਪ ਕਰ ਰਹੇ ਹਾਂ, ਸਤਨਾਮ ਵਾਹਿਗੁਰੂ ਕਰ ਰਹੇ ਹਾਂ ਕਿਸਾਨਾਂ ਲਈ, ਤੇ ਉਧਰ ਇਹ ਜਿਹੜੇ ਬੀਜੇਪੀ ਵਾਲੇ ਆ, ਜਿਹੜੇ ਦਲਾਲ ਦੱਸਦੇ ਆ ਕਿਸਾਨਾਂ ਨੂੰ, ਉਹ ਮੇਰੇ ਖਿਲਾਫ ਇੱਥੇ ਐਫਆਈਆਰ ਉਸ ਵੇਲੇ ਕਰਾ ਰਹੇ ਜਦੋਂ ਅਸੀਂ ਕਿਸਾਨਾਂ ਦੀ ਸੁੱਖ ਮੰਗ ਰਹੇ ਹਾਂ ਆਪਣੇ ਬੱਚੇ ਪਰਿਵਾਰਾਂ ਨਾਲ। ਵੀ ਤੁਹਾਡੀ ਦਿੱਲੀ ਪੁਲਿਸ ਇੱਕ ਕਿਸੇ ਚੈਨਲ ਤੇ, ਉਹ ਚੈਨਲ ਕੀ ਦਿਖਾ ਰਿਹਾ ਕੀ ਨਹੀਂ ਦਿਖਾ ਰਿਹਾ, ਤੇ ਤੁਸੀਂ ਉਸ ਤੇ ਐਫਆਈਆਰ ਦਰਜ ਕਰ ਦੋਗੇ? ਕੋਈ ਵੀ ਬੰਦਾ ਚੈਨਲ ਤੇ ਹਜ਼ਾਰਾਂ ਬੰਦਾ ਹਰੇਕ ਗੱਲ ਕਰਦਾ ਏ, ਤੇ ਉਹਦੇ ਉੱਤੇ ਕੋਈ ਬੰਦਾ ਉੱਠ ਕੇ, ਇੱਥੋਂ ਪਤਾ ਲੱਗਦਾ ਕੋਈ ਬੰਦਾ ਨਹੀਂਗਾ, ਇਹਦੇ ਪਿੱਛੇ ਬੀਜੇਪੀ ਤੇ ਆਰਐਸਐਸ ਆ। ਬੰਦੇ ਮੁੱਦੇ ਦੀ ਕੀ ਬਾਤ ਆ, ਇਹਦਾ ਪਤਾ ਲੱਗ ਗਿਆ ਨਾ ਵੀ ਆਰਐਸਐਸ ਵਾਲੇ ਖਾਕੀ ਨਿੱਕਰ ਵਾਲੇ ਕਰ ਸਕਦੇ ਆ।
ਅਗਲੀ ਇੱਕ ਹੋਰ ਸੁਣ ਲਓ।
ਆਰਐਸਐਸ ਤੇ ਬੀਜੇਪੀ ਦਾ ਇੱਥੇ ਬੰਦਾ ਕੋਈ ਦਲਾਲ ਜਿਹਾ ਜਿਹੜਾ ਅੱਗੇ ਕਰਾਉਂਦਾ ਇਹ ਕੰਮ। ਮੈਂ ਤਾਂ ਇਹ ਕਹਿਣਾ ਚਾਹੁੰਦਾ ਭਾਈ, ਤੁਸੀਂ ਪੰਜਾਬ ਦੀ ਲੜਾਈ 'ਚ ਨਾ ਆਓ, ਸਾਡੀ ਲੜਾਈ ਪੰਜਾਬ ਦੀ ਆਪਦੀ ਲੜਾਈ ਆ ਇਹ, ਤੁਸੀਂ ਇਹਦੇ ਵਿੱਚ ਇੰਟਰਫੇਅਰ ਦਖਲ ਨਾ ਕਰੋ, ਚੰਗੇ ਰਹੋਗੇ। ਇਹ ਕੋਈ ਧਮਕੀ ਵਾਲੀ ਗੱਲ ਨਹੀਂ ਮੈਂ ਕਰ ਰਿਹਾ ਵੀ ਤੁਹਾਡੇ ਤੋਂ ਝੱਲ ਨਹੀਂ ਹੋਣੀ ਇਹ ਲੜਾਈ।
ਜਿਹੜਾ ਰਵਨੀਤ ਬਿੱਟੂ ਇਹ ਕਹਿ ਰਿਹਾ ਸੀ ਕਿ ਇਹੀ ਭਾਜਪਾ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ, ਇਹੀ ਭਾਜਪਾ ਸਾਡੇ ਭੋਲੇ ਭਾਲੇ ਕਿਸਾਨਾਂ ਨੂੰ ਰਵਨੀਤ ਬਿੱਟੂ ਕਹਿ ਰਿਹਾ ਕਿ ਦਲਾਲ ਦੱਸਦੀ ਆ। ਅੱਜ ਉਸੇ ਭਾਜਪਾ ਦੇ ਵਿੱਚ ਰਵਨੀਤ ਬਿੱਟੂ ਜਾ ਕੇ ਵਾਸ਼ਿੰਗ ਮਸ਼ੀਨ 'ਚ ਧੋਏ ਗਏ।
ਅੱਜ ਉਹੀ ਭਾਜਪਾ ਜਿਹੜੀ ਦਲਾਲ ਦੱਸਦੀ ਸੀ ਸਾਡੇ ਕਿਸਾਨਾਂ ਨੂੰ, ਉਹ ਠੀਕ ਹੋ ਗਈ? ਕਿਆ ਭਾਜਪਾ ਨੇ ਕਿਸਾਨਾਂ ਦੇ ਜਿਹੜੇ ਸ਼ਾਹਰਗ ਮੁੱਦੇ ਸੀ ਉਹ ਹੱਲ ਕਰਤੇ? ਵੱਡਾ ਸਵਾਲ ਹੈ। ਇਹ ਖਾਕੀ ਨਿੱਕਰ ਵਾਲੇ ਦੱਸਦਾ ਸੀ ਰਵਨੀਤ ਬਿੱਟੂ ਭਾਜਪਾ ਵਾਲਿਆਂ ਨੂੰ ਤੇ ਆਰਐਸਐਸ ਦੇ ਦਲਾਲ ਦੱਸਦਾ ਸੀ। ਅੱਜ ਰਵਨੀਤ ਬਿੱਟੂ ਦਾ ਕੀ ਸਟੈਂਡ ਹੈ? ਜੇ ਗੰਗਾ ਗਏ ਗੰਗਾ ਰਾਮ, ਜੇ ਗੰਗਾ ਜਮਨਾ ਗਏ ਤਾਂ ਜਮਨਾ ਦਾਸ। ਬਾਓ ਤੁਹਾਡੇ ਜਿੱਥੇ ਜਾਵੋ, ਜਿੱਥੇ ਜਾਵੋ ਉਹੀ ਭਾਸ਼ਾ ਬੋਲਣ ਲੱਗ ਜਾਓ। ਜੇ ਤੁਸੀਂ ਕਾਂਗਰਸ 'ਚ ਬੈਠੇ ਹੋ ਤਾਂ ਉਹਦੀ ਚਾਟੂਕਾਰਤਾ, ਜੇ ਛੱਡ ਕੇ ਭਾਜਪਾ ਚਲੇ ਗਏ ਉਹਦੀ ਚਾਟੂਕਾਰਤਾ, ਤੇ ਜੇ ਹੁਣ ਕੱਲ ਨੂੰ ਇਹ ਵੀ ਨਹੀਂ ਪਤਾ ਕਿ ਕੋਈ ਤੀਜੀ ਨਾ ਤਿਆਰ ਕੀਤੀ ਹੋਵੇ ਪਾਰਟੀ, ਕਿਤੇ ਉੱਧਰ ਨਾ ਜਾਣਾ ਹੋਵੇ। ਬਿੱਟੂ ਜੀ, ਮੰਨਿਆ ਕਿ ਸੰਜੀਵ ਅਰੋੜਾ ਜੀ ਵਰਗਾ ਇਨਸਾਨ, ਜਿਹੜਾ ਸ਼ਰੀਫ ਇਨਸਾਨ, ਸਾਊ ਇਨਸਾਨ, ਦੁਬਾਰਾ ਮੈਨੂੰ ਲੱਗਦਾ ਇਹ ਲੁਧਿਆਣੇ ਵਾਲਿਆਂ ਦੀ ਕਿਸਮਤ ਚੰਗੀ ਹੈ ਕਿ ਜਿਹੜਾ ਮਿਲਣ ਜਾ ਰਿਹਾ। ਪਰ ਯਕੀਨ ਜਾਣਿਓ, ਸੰਜੀਵ ਅਰੋੜਾ ਦੀ ਚੜ੍ਹਤ ਨੂੰ, ਉਹਦੀ ਬੜ੍ਹਤ ਨੂੰ ਦੇਖ ਕੇ ਜਿਸ ਤਰੀਕੇ ਨਾਲ ਤੁਸੀਂ ਸਾਰੇ ਬੁਖਲਾ ਗਏ ਨਾ, ਸਾਰੇ ਹੀ ਕਮਲੇ ਹੋ ਗਏ, ਇਹਦੇ ਤੋਂ ਸਾਫ਼ ਜ਼ਾਹਰ ਹੁੰਦਾ ਕਿ ਤੁਸੀਂ ਵੋਟਾਂ ਤੋਂ ਪਹਿਲਾਂ 19 ਤਰੀਕ ਤੋਂ ਪਹਿਲਾਂ ਸਰੈਂਡਰ ਕਰ ਚੁੱਕੇ ਹੋ, ਹਾਰ ਮੰਨ ਚੁੱਕੇ ਹੋ।